ਓ ਓ ਨਿਕਲੇ ਸ਼ਸਤਰ ਪਹਿਨ ਕੇ ਓ ਖਾਨ ਨਗੀਨੇ, ਘੋੜੇ ਮੁਸ਼ਕੀ ਰੰਗ ਦੇ ਸੁਰਖੇ ਤੇ ਚੀਨੇ, ਘੋੜੇ ਮੁਸ਼ਕੀ ਰੰਗ ਦੇ ਸੁਰਖੇ ਤੇ ਚੀਨੇ। ਉਹਨਾਂ ਦੇ ਘੋੜੇ ਮੁਸ਼ਕੀ ਰੰਗ ਦੇ ਸੁਰਖੇ ਤੇ ਚੀਨੇ, ਧੜ ਧੜ ਤੌਂਸਾ ਵੱਜਿਆ ਹੋਈ ਖਬਰ ਮਦੀਨੇ, ਧੜ ਧੜ ਤੌਂਸਾ ਵੱਜਿਆ ਹੋਈ ਖਬਰ ਮਦੀਨੇ।
ਆਓ ਤੜ ਤੜ ਤੌਸਾ ਵੱਜਿਆ, ਹੋਈ ਖਬਰ ਮਦੀਨੇ। ਤਾਲਬ ਹਜ਼ਰਤ ਅਲੀ ਦੇ ਨਹੀਂ ਕਾਇਰ ਕਮੀਨੇ। ਅਸੀਂ ਤਾਲਬ ਹਜ਼ਰਤ ਅਲੀ ਦੇ ਨਹੀਂ ਕਾਇਰ ਕਮੀਨੇ। ਅਸੀਂ ਤਾਲਬ ਹਜ਼ਰਤ ਅਲੀ ਦੇ ਨਹੀਂ ਕਾਇਰ ਕਮੀਨੇ। ਲੜੀਏ ਮਲਕਲ ਮੌਤ ਨਾਲ ਕਰ ਨੰਗੇ ਸੀਨੇ। ਲੜੀਏ ਮਲਕਲ ਮੌਤ ਨਾਲ ਕਰ ਨੰਗੇ ਸੀਨੇ। ਅਸੀਂ ਲੜੀਏ ਮਲਕਲ ਮੌਤ ਨਾਲ ਕਰ ਨੰਗੇ ਸੀਨੇ। ਪੀਂਘ ਤੇਗਾਂ ਦੀ ਝੂਟੀਏ ਰਲ ਬਾਰਾਂ ਮਹੀਨੇ। ਤੇਗ ਤੇਗਾਂ ਦੀ, ਪੀਂਘ ਤੇਗਾਂ ਦੀ ਝੂਟੀਏ ਰਲ ਬਾਰਾਂ ਮਹੀਨੇ।
ਅਸੀਂ ਪੀਂਘ ਤੇ ਗਾਂਦੀ ਝੂਟੀਏ ਰਲ ਬਾਰਾਂ ਮਹੀਨੇ। ਸਿੰਘ ਅੱਜ ਨੇ ਮੁੱਕ ਗਏ ਜਾਂ ਰਲ ਗਏ ਦੀਨੇ। ਓ ਸਿੰਘ ਅੱਜ ਮੁੱਕ ਗਏ ਜਾਪਦੇ ਜਾਂ ਰਲ ਗਏ ਦੀਨੇ, ਜਾਂ ਰਲ ਗਏ ਦੀਨੇ, ਜਾਂ ਰਲ ਗਏ ਦੀਨੇ ਹੋ।
ਪਸ਼ਾਵਰ ਦਾ ਇਲਾਕਾ ਯਾਰ ਮੁਹੰਮਦ ਖਾਲੀ ਕਰਕੇ ਯੂਸਫਜ਼ਈ ਦੇ ਪਹਾੜਾਂ ਨੂੰ ਚੜ੍ਹ ਗਿਆ ਹੈ। ਇਹਨਾਂ ਪਠਾਣਾਂ ਨੇ ਕਰਕੇ ਪਿਸ਼ਾਵਰ ਤੇ ਕਬਜ਼ਾ ਤੇ ਸਿੱਖਾਂ ਦੇ ਘਰ ਸਾੜਨੇ ਆਰੰਭ ਕਰ ਦਿੱਤੇ। ਹਿੰਦੂਆਂ ਨੂੰ ਉਹਨਾਂ ਦਾ ਮਦਦਗੀਰ ਦੱਸ ਕੇ ਉੱਥੇ ਬਹੁਤ ਸਾਰੀਆਂ ਧੀਆਂ ਦੀ ਪੱਤ ਲੁੱਟੀ ਗਈ। ਪਿਸ਼ਾਵਰ ਦੇ ਅੰਦਰ ਇਹਨਾਂ ਨੇ ਬੜਾ ਧੱਕਾ ਤੇ ਜ਼ੁਲਮ ਕੀਤਾ। ਇਸ ਗੱਲ ਦੀ ਖਬਰ ਸੂਹੀਏ ਨੇ ਲਾਹੌਰ ਬੈਠੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਪਹੁੰਚਾਈ। ਉਸੇ ਵੇਲੇ ਸੂਰਮੇ ਨੇ ਸਰ ਕਰਦੀ ਤੇਗ ਬੇਮਿਆਨ ਕਰਕੇ ਭਰੇ ਦਰਬਾਰ ਚ ਆਖਿਆ ਕਿ ਹੁਣੇ ਜਾਓ। ਡਿਊਟੀ ਲਾਈ ਸ਼ਹਿਜ਼ਾਦਾ ਸ਼ੇਰ ਸਿੰਘ ਦੀਵਾਨ ਕਿਰਪਾ ਰਾਮ ਨਾਲ ਤੋਰਿਆ ਹਰੀ ਸਿੰਘ ਨਲੂਏ ਨੂੰ, ਮਿਸਲ ਦੀਵਾਨ ਚੰਦ ਨੂੰ ਦੋ ਹਜ਼ਾਰ ਸਿਪਾਹੀ ਦੇ ਕੇ ਤੋਰਿਆ ਕਿ ਜਾਓ ਅਟਕ ਪਾਰ ਕਰਕੇ ਇਹ ਹੋਰ ਇਹ ਜ਼ੁਲਮ ਨੂੰ ਡੱਕਾ ਪਾਇਆ ਜਾਏ। ਦੀਵਾਨ ਕਿਰਪਾ ਰਾਮ ਸ਼ਹਿਜ਼ਾਦਾ ਸ਼ੇਰ ਸਿੰਘ ਸ਼ੇਰੇ ਪੰਜਾਬ ਤੋਂ ਹੁਕਮ ਪਾ ਕੇ ਮੰਜਣਾ ਨੂੰ ਮਾਰਦੇ ਹੋਏ ਅਟਕ ਦਰਿਆ ਤੇ ਪਹੁੰਚੇ। ਯਾਦ ਰਹੇ, ਲਾਹੌਰ ਤੋਂ ਅਟਕ ਦਾ ਫਾਸਲਾ ਤਿੰਨ ਸੌ ਕਿਲੋਮੀਟਰ ਦਾ ਹੈ, ਕੋਈ ਨੇੜੇ ਨਹੀਂ, ਬਹੁਤ ਲੰਬਾ ਪੈਂਡਾ ਹੈ, ਘੋੜਿਆਂ ਤੇ ਸਵਾਰ ਹੋ ਕੇ ਜਾਣਾ ਹੈ। ਅਟਕ ਦਰਿਆ ਤੇ ਪਹੁੰਚੇ, ਇਹਨਾਂ ਬੇੜੀਆਂ ਦਾ ਪੁਲ ਬਣਾਇਆ। ਬੇੜੀਆਂ ਦਾ ਪੁਲ ਬਣਾ ਕੇ ਪਾਰ ਕਰਕੇ ਜਹਾਂਗੀਰਾ ਕਿਲਾ ਤੇ ਕੀਰਾ ਖੈਰਾਬਾਦ, ਕਿਲਾ ਖੈਰਾਬਾਦ ਜਿਨ੍ਹਾਂ ਤੇ ਕਬਜ਼ਾ ਕਰਕੇ ਇਹਨਾਂ ਨੇ ਇਲਾਕੇ ਵਿੱਚ ਲੁੱਟ ਮਚਾਈ ਹੋਈ ਸੀ। ਜਾਂਦਿਆਂ ਸ਼ਹਿਜ਼ਾਦਾ ਸ਼ੇਰ ਸਿੰਘ ਦੀਵਾਨ ਕਿਰਪਾ ਰਾਮ ਸਰਦਾਰ ਹਰੀ ਸਿੰਘ ਨਲੂਆ ਇਹਨਾਂ ਨੇ ਇਹਨਾਂ ਕਿਲਿਆਂ ਤੇ ਕਬਜ਼ਾ ਕਰ ਲਿਆ। ਜਦੋਂ ਇਹਨਾਂ ਕਿਲਿਆਂ ਦੀ ਹਾਰ ਦੀ ਖਬਰ ਅਜੀਮ ਖਾਨ ਨੇ ਸੁਣੀ, ਉਹਨੇ ਉਸੇ ਵੇਲੇ ਮਦਦ ਦੇ ਉੱਤੇ ਜਬਾਰ ਖਾਨ ਨੂੰ ਭੇਜਿਆ ਤੇ ਆਪਣੇ ਦੂਸਰੇ ਭਰਾ ਨੂੰ ਭੇਜਿਆ ਕਿ ਜਾਓ ਇਹਨਾਂ ਦੀ ਮਦਦ ਕੀਤੀ ਜਾਏ, ਜਾ ਕੇ ਇਹਨਾਂ ਕਿਲਿਆਂ ਨੂੰ ਛੁਡਾਇਆ ਜਾਏ। ਇੱਕ ਵਾਰੀ ਤੇ ਕਿਲੇ ਜਿੱਤੇ ਗਏ, ਪਰ ਉਸੇ ਵੇਲੇ ਜਦੋਂ ਨਵੀਂ ਮਦਦ ਆ ਗਈ, ਹੋਰ ਕੁਮਕ ਆ ਗਈ, ਉਹਨਾਂ ਨੇ ਇਸ ਹਰੀ ਸਿੰਘ ਨਲੂਏ, ਸ਼ਹਿਜ਼ਾਦਾ ਸ਼ੇਰ ਸਿੰਘ ਤੇ ਦੀਵਾਨ ਕਿਰਪਾ ਰਾਮ ਨੂੰ ਆ ਕੇ ਕਿਲਿਆਂ ਦੇ ਲਾਗੇ ਘੇਰ ਲਿਆ, ਦੇ ਤੋਪ ਤੇ ਤੋਪ ਚਲਾਈ, ਭਾਵ ਇਹਨਾਂ ਦੀ ਜਾਨ ਨੂੰ ਖਤਰਾ ਪੈਦਾ ਹੋ ਗਿਆ। ਇਸ ਗੱਲ ਦੀ ਖਬਰ ਸ਼ੇਰੇ ਪੰਜਾਬ ਨੂੰ ਲਾਹੌਰ ਮਿਲੀ। ਉਹ ਵੀ ਚੁੱਪ ਕਰਕੇ ਨਹੀਂ ਸਨ ਬੈਠੇ ਹੋਏ। ਉਹਨਾਂ ਨੇ ਲਾਹੌਰ ਦੇ ਉੱਤੋਂ ਲਗਭਗ ਦਸ ਹਜ਼ਾਰ ਫੌਜ ਹੋਰ ਅਟਕ ਦਰਿਆ ਵੱਲ ਨੂੰ ਰਵਾਨਾ ਕਰਕੇ ਆਪ ਉਹ ਅੰਮ੍ਰਿਤਸਰ ਦੀ ਧਰਤੀ ਤੇ ਆਏ। ਜਦੋਂ ਕੋਈ ਜੰਗ ਲੜਨੀ ਹੁੰਦੀ, ਧੰਨ ਗੁਰੂ ਰਾਮਦਾਸ ਮਹਾਰਾਜ ਦੇ ਦਰਬਾਰ ਵਿੱਚ ਜਾ ਕੇ ਸ਼ੇਰੇ ਪੰਜਾਬ ਪਹਿਲਾਂ ਕੜਾਹ ਪ੍ਰਸ਼ਾਦ ਦੀ ਦੇਗ ਕਰਵਾ ਕੇ ਤੇ ਅਰਦਾਸ ਕਰਵਾ ਕੇ ਤੁਰਦਾ ਸੀ। ਉਹ ਗੁਰੂ ਦਾ ਪੱਕਾ ਸ਼ਰਧਾਲੂ ਸੀ। ਗੁਰੂ ਪਿਆਰੀ ਸਾਧ ਸੰਗਤ, ਉਹ ਅੰਮ੍ਰਿਤਸਰ ਆਏ। ਅਕਾਲੀ ਬਾਬਾ ਫੂਲਾ ਸਿੰਘ ਜੀ ਨੂੰ ਆ ਕੇ ਉਹਨਾਂ ਨੇ ਬੇਨਤੀ ਕੀਤੀ, ਕਹਿਣ ਲੱਗੇ, ਬਾਬਾ ਜੀ, ਅਜ਼ੀਮ ਖਾਨ ਨੇ ਜਹਾਦ ਦੇ ਨਾਂ ਤੇ ਮਲਖਈਆ ਇਕੱਠਾ ਕੀਤਾ ਹੈ, ਇਸ ਕਰਕੇ ਤੁਸੀਂ ਵੀ ਆਪਣਾ ਅਕਾਲੀ ਜਥਾ ਲੈ ਕੇ ਨਾਲ ਚੱਲੋ ਤਾਂ ਕਿ ਉੱਥੇ ਗਿਣਤੀ ਵੱਧਦੀ ਜਾ ਰਹੀ ਏ, ਹੋ ਸਕਦਾ ਪੰਜਾਹ ਸੱਠ ਹਜ਼ਾਰ ਦੀ ਗਿਣਤੀ ਹੋ ਜਾਏ ਔਰ ਜੰਗ ਬੜੇ ਜੋਸ਼ ਖਰੋਸ਼ ਨਾਲ ਲੜਨੀ ਪੈ ਸਕਦੀ ਏ। ਅਕਾਲੀ ਬਾਬਾ ਫੂਲਾ ਸਿੰਘ ਨੇ ਆਖਿਆ, ਰਣਜੀਤ ਸਿਆਂ, ਅਕਾਲੀ ਜਥਾ ਜਾਣ ਨੂੰ ਤਿਆਰ ਹੈ, ਪਰ ਜੇ ਜੰਗ ਜਿੱਤੀ ਗਈ ਦਸ ਗੁਰੂ ਰਾਮਦਾਸ ਮਹਾਰਾਜ ਦੇ ਘਰ ਨੂੰ ਕੀ ਦਵੇਂਗਾ? ਆ ਤੱਕੋ ਜਰਾ ਗੁਰੂ ਪਿਆਰੀ ਸਾਧ ਸੰਗਤ, ਜੇ ਅੱਜ ਦਾ ਜਥੇਦਾਰ ਹੁੰਦਾ ਉਹਨੇ ਕਹਿਣਾ ਸੀ ਮੇਰੇ ਜਵਾਈ ਨੂੰ ਨੌਕਰੀ ਦੇ ਦੇ, ਮੇਰੇ ਭਤੀਜੇ ਨੂੰ ਸ਼੍ਰੋਮਣੀ ਕਮੇਟੀ ਚ ਲਵਾ ਦੇ, ਕਿਉਂਕਿ ਵਿਕਾਊ ਬੰਦੇ ਦਾ ਪਤਾ ਨਹੀਂ ਕਦੋਂ ਵਿਕ ਜਾਣਾ ਹੈ, ਭਾਵੇਂ ਉਹ ਕੋਈ ਵੀ ਹੋਵੇ। ਅਕਾਲੀ ਬਾਬਾ ਫੂਲਾ ਸਿੰਘ ਦੇ ਚਰਨਾਂ ਤੇ ਸਿਰ ਕਿਉਂ ਝੁਕਦਾ ਏ? ਉਹਨੇ ਆਖਿਆ, ਰਣਜੀਤ ਸਿੰਘਾ, ਜੇ ਜੰਗ ਜਿੱਤੀ ਗਈ ਤੇ ਦਸ ਗੁਰੂ ਰਾਮਦਾਸ ਦੇ ਦਰਬਾਰ ਨੂੰ ਕੀ ਦਵੇਂਗਾ? ਉਹ ਫਿਰ ਬਾਦਸ਼ਾਹ ਵੀ ਅੱਗੋਂ ਬੜਾ ਫਰਾਖ ਦਿਲ ਸੀ। ਉਹਨੇ ਆਖਿਆ, ਮੈਂ ਪੰਜਾਬ ਦੇ ਖਜ਼ਾਨੇ ਦੇ ਦਰਵਾਜ਼ੇ ਖੋਲ ਦਿਆਂਗਾ, ਜੀ ਕਰੇ ਕੋਈ ਧੇਲੀ ਪਾਈ ਰਹਿਣ ਦਿਓ, ਜੀ ਕਰੇ ਸਾਰੇ ਖਜ਼ਾਨਾ ਗੁਰੂ ਰਾਮਦਾਸ ਦੇ ਦਰਬਾਰ ਤੇ ਲਾ ਦਿਓ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਅਕਾਲੀ ਬਾਬਾ ਫੂਲਾ ਸਿੰਘ ਕਹਿੰਦਾ, ਜੇਕਰ ਤੂੰ ਖਜ਼ਾਨੇ ਦਾ ਦਰਵਾਜ਼ਾ ਖੋਲਣ ਨੂੰ ਤਿਆਰ ਹਾਂ ਤੇ ਜੰਗ ਜਿੱਤਣ ਵਾਸਤੇ ਮੈਂ ਇਸ ਪੰਜ ਭੌਤਿਕ ਸਰੀਰ ਦੇ ਅੰਦਰੋਂ ਮੈਂ ਸਵਾਸਾਂ ਦਾ ਦਰਵਾਜ਼ਾ ਖੋਲ ਦਿਆਂਗਾ, ਪਰ ਜੰਗ ਜ਼ਰੂਰ ਜਿੱਤੀ ਜਾਏਗੀ। ਇਸ ਤਰ੍ਹਾਂ ਸ੍ਰੀ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦੇ ਦਰਬਾਰ ਦੇ ਵਿੱਚੋਂ ਸ਼ੇਰੇ ਪੰਜਾਬ ਅਕਾਲੀ ਬਾਬਾ ਫੂਲਾ ਸਿੰਘ ਇਹਨਾਂ ਪੰਦਰਾਂ ਸੌ ਦਾ ਜਥਾ ਆਪਣਾ ਨਾਲ ਲਿਆ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨਾਲ ਅਤਰ ਸਿੰਘ ਕਾਲਿਆਂ ਵਾਲਾ, ਨਾਲ ਰਤਨ ਸਿੰਘ ਕਰਝਾਖੀਆ, ਦੇਸਾ ਸਿੰਘ ਮਜੀਠੀਆ ਨਾਲ ਲੈ ਕੇ ਚੋਟੀ ਦੇ ਜਰਨੈਲ ਮੰਜ਼ਲਾਂ ਨੂੰ ਮਾਰਦੇ ਹੋਏ, ਪਤਾ ਕਿ ਪੁੱਤਰ ਘੇਰੇ ਚ ਆ ਚੁੱਕਾ ਹੈ, ਫੌਜਾਂ ਘੇਰੇ ਚ ਆ ਚੁੱਕੀਆਂ ਨੇ, ਤੇ ਜਿਹੜੇ ਪੜਾਅ ਤਿੰਨ ਤਿੰਨ ਚਾਰ ਚਾਰ ਦਿਨਾਂ ਚ ਪਾਰ ਹੋਣੇ ਸਨ, ਉਹ ਇੱਕ ਇੱਕ ਦਿਨ ਵਿੱਚ ਪਾਰ ਕਰਕੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਅਟਕ ਦਰਿਆ ਤੇ ਪਹੁੰਚ ਗਿਆ।
ਆਓ ਬੇਨਤੀ ਕਰ ਰਿਹਾ ਹਾਂ, ਮਹਾਰਾਜਾ ਰਣਜੀਤ ਸਿੰਘ ਅਟਕ ਦਰਿਆ ਦੇ ਉਰਲੇ ਪਾਸੇ ਪਹੁੰਚ ਗਿਆ। ਧਿਆਨ ਰੱਖਿਓ, ਕੱਲ ਦੇ ਦੀਵਾਨ ਵਿੱਚ ਇਸ ਤੋਂ ਅੱਗੇ ਆਪਾਂ ਚੱਲਣਾ ਹੈ, ਪਰ ਦੋ ਕੁ ਬੇਨਤੀਆਂ ਹੋਰ ਕਰਦੇ ਹਾਂ। ਅਟਕ ਦਰਿਆ ਦੇ ਵਿੱਚ ਹੜ੍ਹ ਆਇਆ ਹੋਇਆ ਹੈ, ਪਾਰ ਤੋਪਾਂ ਤੇ ਗੋਲੀਆਂ ਚੱਲ ਰਹੀਆਂ ਹੈ, ਫੌਜ ਨੂੰ ਘੇਰਾ ਪੈ ਗਿਆ ਹੈ। ਰਸਤੇ ਵਿੱਚ ਜਿਹੜਾ ਬੇੜੀਆਂ ਦਾ ਪੁਲ ਬੰਨਿਆ ਸੀ, ਉਹ ਜਬਾਰ ਖਾਨ ਤੇ ਅਜੀਮ ਖਾਨ ਨੇ ਗਾਂਹ ਵੱਧ ਕੇ ਤੋੜ ਦਿੱਤਾ, ਕਿਉਂਕਿ ਇਹ ਫੌਜ ਦਾ ਇੱਕ ਅਸੂਲ ਹੁੰਦਾ ਹੈ, ਜਿੱਧਰੋਂ ਸਪਲਾਈ ਆਉਣੀ ਹੈ ਉਸ ਪਾਸੇ ਪਾਣੀ ਛੱਡ ਦਿਓ, ਉਹਦਾ ਪੁਲ ਤੋੜ ਦਿਓ। ਇਸ ਪਾਸਿਓਂ ਅਟਕ ਦੇ ਉੱਤੇ ਪੈਦਲ ਜਾਣਾ ਬੜਾ ਔਖਾ ਹੈ। ਪਹਿਲੀ ਵਾਰਾਂ ਸ਼ੇਰੇ ਪੰਜਾਬ ਅਕਾਲੀ ਬਾਬਾ ਫੂਲਾ ਸਿੰਘ ਨੇ ਇਸ ਅਟਕ ਦਰਿਆ ਨੂੰ ਪੈਦਲ ਕੀਤਾ। ਉਹ ਕੱਲ ਦੇ ਦੀਵਾਨ 'ਚ ਬੇਨਤੀਆਂ ਕਰਾਂਗਾ, ਪਰ ਧਿਆਨ ਰੱਖਿਓ, ਇੱਕ ਪਾਸੇ ਪੁਲ ਟੁੱਟ ਚੁੱਕਾ ਹੈ, ਸਾਹਮਣੇ ਘੇਰਾ ਪਿਆ ਹੋਇਆ ਹੈ, ਖੂਨ ਦੀ ਹੋਲੀ ਚੱਲ ਰਹੀ ਹੈ, ਇਧਰੋਂ ਇਹਨਾਂ ਨੇ ਪਾਰ ਕਰਨਾ ਹੈ ਤੇ ਬੇੜੀਆਂ ਦਾ ਪੁਲ ਬਣਾ ਕੇ ਕੋਈ ਦੇਣ ਨੂੰ ਮਲਾਹ ਤਿਆਰ ਨਹੀਂ। ਉਹ ਤਿਆਰ ਕਿਉਂ ਨਹੀਂ ਹੋਇਆ, ਉਹਦਾ ਵੀ ਕਾਰਨ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਅੱਜ ਥੋੜਾ ਜਿਹਾ ਸਮਾਂ ਅੱਗੇ ਨਾਲੋਂ ਘੱਟ ਲੱਗਣਾ ਹੈ। ਰਮਾਲਾ ਸਾਹਿਬ ਤਬਦੀਲ ਹੋਣਗੇ, ਕਿਉਂਕਿ ਕੱਲ ਨੂੰ ਨਵੇਂ ਸਾਲ ਦੀ ਆਮਦ ਹੈ, ਉਹਦੇ ਵਾਸਤੇ ਤਿਆਰੀ ਹੋਣੀ ਹੈ। ਹੁਣ ਆਪ ਜੀ ਦੇ ਸਾਹਮਣੇ ਆਪਾਂ ਆਨੰਦ ਸਾਹਿਬ ਦੇ ਛੇ ਪੌੜੀਆਂ ਦਾ ਜਾਪ ਜਿਹੜਾ ਆਰੰਭ ਕਰਨਾ ਹੈ। ਰਾਤ ਨੂੰ ਬਾਰਾਂ ਵਜੇ ਤੱਕ ਦੀਵਾਨ ਸੱਜਣੇ ਨੇ, ਇਸ ਕਰਕੇ ਸੰਗਤਾਂ ਦੇ ਚਰਨਾਂ 'ਚ ਉਚੇਚੇ ਤੌਰ ਤੇ ਬੇਨਤੀ ਹੈ, ਜਦੋਂ ਸੰਨ ਈਸਵੀ ਮਨਾਉਂਦੇ ਹੋ, ਉਹ ਸਾਡਾ ਨਹੀਂ, ਉਹ ਕੇਵਲ ਈਸਾ ਮਸੀਹ ਦੇ ਨਾਂ ਤੇ ਬਣਿਆ ਹੋਇਆ ਹੈ। ਜਿੰਨਾ ਚਿਰ ਅਗਲਾ ਸਾਲ ਚੜ੍ਹ ਨਾ ਜਾਵੇ, ਓਨਾ ਚਿਰ ਰਾਤ ਨੂੰ ਲੋਕ ਸੌਂਦੇ ਨਹੀਂ। ਪਰ ਆਹ ਹੈ ਸਾਡਾ ਸਾਲ, ਕਿਉਂਕਿ ਇਹਦੇ ਮੁਤਾਬਕ ਗੁਰਬਾਣੀ ਦੇ ਅੰਦਰ ਬਾਰਾਂ ਮਾਹ ਲਿਖਿਆ ਹੈ, ਚੇਤ ਗੋਬਿੰਦ ਆਰਾਧੀਐ ਹੋਵੇ ਆਨੰਦ ਘਣਾ। ਇਹ ਚੇਤ ਤੋਂ ਲਿਖਿਆ, ਗੁਰੂ ਸਾਹਿਬ ਨੇ ਜਨਵਰੀ ਨੂੰ ਨਹੀਂ ਮੰਨਿਆ। ਇਸ ਕਰਕੇ ਗੁਰੂ ਨਾਨਕ ਸਾਹਿਬ ਵੀ ਚੇਤ ਤੋਂ ਆਰੰਭ ਕਰਦੇ ਨੇ, ਗੁਰੂ ਅਰਜਨ ਦੇਵ ਮਹਾਰਾਜ ਵੀ ਚੇਤ ਤੋਂ ਆਰੰਭ ਕਰਦੇ ਨੇ, ਤੇ ਗੁਰੂ ਨਾਨਕ ਸਾਹਿਬ ਦਾ ਜਿਹੜਾ ਨਾਨਕਸ਼ਾਹੀ ਕੈਲੰਡਰ ਹੈ ਉਹ ਵੀ ਚੇਤ ਤੋਂ ਆਰੰਭ ਕਰਦਾ ਹੈ। ਇਸ ਕਰਕੇ ਸਾਡਾ ਨਵਾਂ ਸਾਲ ਜਿਹੜਾ ਉਹ ਕੱਲ ਹੈ। ਅੱਜ ਰਾਤ ਨੂੰ ਦੀਵਾਨ ਸੱਜਣੇ ਨੇ ਉੱਚੀ ਪੱਧਰ ਤੇ, ਜਿੱਥੋਂ ਤੱਕ ਸੰਗਤਾਂ ਸਰਵਣ ਕਰ ਰਹੀਆਂ ਨੇ ਉਹਨਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਵੱਧ ਤੋਂ ਵੱਧ ਗੁਰੂ ਦਰਬਾਰ ਵਿੱਚ ਆ ਕੇ ਹਾਜ਼ਰੀਆਂ ਭਰ ਕੇ ਤੇ ਜੀਵਨ ਦਾ ਲਾਹਾ ਖੱਟਿਆ ਜਾਏ। ਦੋ ਕੁ ਮਿੰਟ ਹੋਰ ਲੈਣੇ, ਆਨੰਦ ਸਾਹਿਬ ਦਾ ਜਾਪ ਆਰੰਭ ਕਰਾਉਣਾ, ਬੇਨਤੀ ਸਰਵਣ ਕਰਿਓ। ਹੁਣ ਬੇੜੀਆਂ ਦਾ ਪੁਲ ਕਿਉਂ ਨਹੀਂ ਬਣਾ ਕੇ ਦਿੱਤਾ? ਕਿਉਂਕਿ ਉਹ ਜਿਹੜੇ ਮਲਾਹ ਨੇ ਉਹ ਸਾਰੇ ਮੁਸਲਮਾਨ ਨੇ। ਉਹਨਾਂ ਨੂੰ ਪਤਾ ਹੈ ਕਿ ਇਹਨਾਂ ਸਿੰਘਾਂ ਨੇ ਜਾ ਕੇ ਸਾਡਿਆਂ ਤੇ ਹਮਲਾ ਕਰਨਾ ਹੈ। ਆਪਣੀ ਕੌਮ ਪ੍ਰਤੀ ਉਹ ਕਿੰਨੇ ਕੁ ਸੁਚੇਤ ਨੇ। ਇੱਕ ਬੇਨਤੀ ਤੁਹਾਡੇ ਨਾਲ ਸਾਂਝੀ ਕਰਾਂ, ਇੱਕ ਕਿੱਲੀ ਦਾ ਹਾਕਮ ਪਰਜਾ ਨੂੰ ਬੜਾ ਤੰਗ ਕਰਦਾ ਸੀ। ਇਸ ਗੱਲ ਦੀ ਇਤਲਾਹ ਹਰੀ ਸਿੰਘ ਨਲੂਏ ਨੂੰ ਮਿਲੀ। ਉਹਨੂੰ ਪਤਾ ਨਾ ਲੱਗੇ, ਕਿਉਂਕਿ ਕਿੱਲੀ ਦਾ ਦਰਵਾਜ਼ਾ ਪਹਾੜਾਂ ਦੀਆਂ ਗੁਫਾਵਾਂ ਦੇ ਵਿੱਚੋਂ ਦੀ ਹੋ ਕੇ ਜਾਂਦਾ ਸੀ, ਤੇ ਹਰੀ ਸਿੰਘ ਨਲੂਆ ਕੁਝ ਸੂਰਮੇ ਚੋਣਵੇਂ ਨਾਲ ਲੈ ਕੇ ਜਵਾਨ ਉਹਨੂੰ ਸੋਧਣ ਵਾਸਤੇ ਗਿਆ। ਰਸਤੇ ਵਿੱਚ ਇੱਕ ਬੁੱਢਾ ਜਿਹੜਾ ਭੇਡਾਂ ਚਾਰਦਾ ਸੀ, ਉਹਨੂੰ ਪੁੱਛਣ ਲੱਗੇ, ਬਾਬਾ ਕਿੱਲੀ ਨੂੰ ਰਾਹ ਕਿਹੜਾ ਜਾਂਦਾ ਹੈ? ਉਹਨੇ ਆਖਿਆ, ਸਰਦਾਰਾ ਰਾਹ ਤੇ ਮੈਂ ਦੱਸ ਦਿੰਦਾ, ਪਰ ਮੇਰਾ ਪੋਤਰਾ ਕੋਲ ਹੈ, ਇਹ ਮੇਰੀ ਕੌਮ ਵਾਲਿਆਂ ਨੂੰ ਦੱਸ ਦੇਵੇਗਾ, ਮੇਰੀ ਕੌਮ ਵਾਲਿਆਂ ਮੇਰਾ ਰਹਿਣ ਕੱਖ ਨਹੀਂ ਦੇਣਾ।
ਹਰੀ ਸਿੰਘ ਨਲੂਏ ਨੇ ਆਖਿਆ ਫੇਰ? ਆਂਦਾ ਇਹਦਾ ਕੰਮ ਮੁਕਾਓ। ਹਰੀ ਸਿੰਘ ਨਲੂਏ ਨੇ ਇੱਕ ਜਵਾਨ ਨੂੰ ਇਸ਼ਾਰਾ ਕੀਤਾ। ਇਹ ਮੋਹਨ ਸਿੰਘ, ਪ੍ਰੋਫੈਸਰ ਮੋਹਨ ਸਿੰਘ ਦੀਵਾਨਾ ਨੇ ਬੜੀ ਲੰਮੀ ਚੌੜੀ ਕਵਿਤਾ ਲਿਖੀ, ਮੈਂ ਕੇਵਲ ਇਸ਼ਾਰਾ ਕਰਨਾ। ਉਹ ਨੌਜਵਾਨ ਨੇ ਚੁੱਕਿਆ ਬੁੱਢੇ ਦਾ ਪੋਤਰਾ ਤੇ ਭਵਾ ਕੇ ਖੱਡ ਸੁੱਟਿਆ ਤੇ ਤੁੱਕਾ ਤੁੱਕਾ ਹੋ ਕੇ ਉੱਡ ਗਿਆ। ਉਹ ਜਿਹੜਾ ਬੁੱਢਾ ਕਹਿੰਦਾ ਸੀ ਪੋਤਰੇ ਦਾ ਪ੍ਰਬੰਧ ਕਰੋ ਮੈਂ ਰਾਹ ਦੱਸਾਂਗਾ, ਉਹ ਅੱਧ ਵੱਡੀਆਂ ਮੁੱਛਾਂ ਤੇ ਹੱਥ ਫੇਰ ਕੇ ਕਹਿੰਦਾ, ਸਰਦਾਰਾ ਹੁਣ ਤੇਰੀ ਤੇਗ ਮੇਰਾ ਸਿਰ ਤੇ ਲਾਹ ਸਕਦੀ ਏ, ਪਰ ਮੇਰੇ ਮੂੰਹ ਚੋਂ ਕਿੱਲੀ ਦਾ ਰਸਤਾ ਨਹੀਂ ਬਕਾ ਸਕਦੀ, ਦੱਸ ਬਚ ਸਕਦੀ, ਪੁੱਛ ਸਕਦੀ, ਉਗਲਵਾ ਸਕਦੀ। ਸਰਦਾਰ ਨੇ ਆਖਿਆ, ਬਾਬਾ ਜੇ ਰਾਹ ਨਹੀਂ ਸੀ ਦੱਸਣਾ ਤੇ ਪੋਤਰਾ ਕਿਉਂ ਮਰਵਾ ਲਿਆ? ਆਂਦਾ ਜਾਣਾ ਸੀ, ਮੈਨੂੰ ਮਾਰ ਕੇ ਤੁਸੀਂ ਉਹਨੂੰ ਪੁੱਛਦੇ, ਤੁਹਾਨੂੰ ਰਾਹ ਦੱਸ ਕੇ ਮੇਰੀ ਕੌਮ ਦੇ ਮੱਥੇ ਤੇ ਕਲੰਕ ਲਵਾ ਜਾਂਦਾ। ਹੁਣ ਉਹਦਾ ਖਤਰਾ ਟਲ ਗਿਆ, ਮੈਨੂੰ ਤੁਸੀਂ ਬਕਾ ਨਹੀਂ ਸਕਦੇ, ਮੇਰੇ ਮੂੰਹੋਂ ਉਗਲਵਾ ਨਹੀਂ ਸਕਦੇ, ਇਸ ਕਰਕੇ ਕਿੱਲੀ ਦਾ ਰਾਹ ਨਹੀਂ ਦੱਸਾਂਗਾ। ਇਹ ਆਪਣੀ ਕੌਮ ਦੇ ਪ੍ਰਤੀ ਏਡੇ ਵਫਾਦਾਰ, ਇਸੇ ਕਰਕੇ ਜਿਹੜੇ ਮਲਾਹ ਸਨ ਇਸ ਇਲਾਕੇ ਵਿੱਚ ਉਹ ਸਨ ਮੁਸਲਮਾਨ, ਉਹਨਾਂ ਨੇ ਬੇੜੀਆਂ ਦਾ ਪੁਲ ਨਹੀਂ ਬਣਾ ਕੇ ਦਿੱਤਾ। ਤੇ ਫੇਰ ਖਾਲਸੇ ਨੇ ਅਟਕ ਦਰਿਆ ਨੂੰ ਕਿਵੇਂ ਪਾਰ ਕੀਤਾ ਹੈ, ਇਹ ਮੈਂ ਰਾਤ ਦੇ ਦੀਵਾਨ ਵਿੱਚ ਤੁਹਾਡੇ ਸਾਹਮਣੇ ਬੇਨਤੀਆਂ ਕਰਾਂਗਾ। ਹੁਣ ਮੈਂ ਸਮੇਂ ਤੋਂ ਉੱਪਰ ਨਹੀਂ ਜਾਣਾ, ਕਿਉਂਕਿ ਰਾਤ ਦੇ ਦੀਵਾਨ ਦੀ ਤਿਆਰੀ ਕਰਨ ਵਾਸਤੇ ਸ੍ਰੀ ਰੁਮਾਲਾ ਸਾਹਿਬ ਤਬਦੀਲ ਹੋਣੇ ਆ, ਹੋਰ ਵੀ ਕੋਈ ਤਿਆਰੀਆਂ ਕਰਨ ਵਾਲੀਆਂ ਬਾਕੀ ਨੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ। ਆਓ ਢਾਡੀ ਜਥੇ ਕੋਲੋਂ ਛੇ ਪੌੜੀਆਂ ਆਨੰਦ ਸਾਹਿਬ ਦਾ ਜਾਪ ਸਰਵਣ ਕਰੋ। ਇੰਨੀਆਂ ਕੁ ਬੇਨਤੀਆਂ ਪ੍ਰਵਾਨ। ਪਿਆਰ ਵਿੱਚ ਆਖੋ ਜੀ ਕੋਟਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਗੱਜ ਕੇ ਗਜਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਰਾਮ ਕਲੀ ਮਹਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਜੀਆਂ ਵਧਾਈਆਂ।
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਸਬਦੋ ਤਾਂ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ।
ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ।
ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ।
ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ।
ਸਭਨਾ ਕਲਾ ਸਮਰੱਥ ਸੁਆਮੀ, ਸੋ ਕਿਉ ਮਨੋ ਸਾਰੇ।
ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ।
ਸਾਚੇ ਸਾਹਿਬ ਕਿਆ ਨਹੀਂ ਕਰ ਤੇਰੇ,
ਕਰਤਾ ਤੇਰੇ ਸਭ ਕਿਛ ਹੈ, ਜਿਸ ਦੇਹ ਸੋ ਪਾਵੇ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਕਨੇਰੇ।
ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰ ਤੇਰੇ, ਸਾਚਾ ਨਾਮ ਮੇਰਾ ਆਧਾਰੋ।
ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾ ਸਭ ਗਵਾਈਆਂ।
ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਵਿਟੋ, ਜਿਸ ਦੀ ਇਹ ਵਡਿਆਈਆਂ।
ਕਹਿ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ।
ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਵਾਜੇ, ਕਲਾ ਜਿਤ ਕਰ ਧਾਰੀਆ।
ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਟਕ ਮਾਰਿਆ।
ਗੁਣ ਕਰਮ ਪਾਇਆ ਤੁਧ ਜਿਨ ਕਉ ਸੇ ਨਾਮ ਹਰਿ ਕੈ ਲਾਗੇ।
ਕਹਿ ਨਾਨਕ ਤੈ ਸੁਖ ਹੋਆ, ਤਿਤ ਕਰ ਅਨਹਦ ਵਾਜੇ।
ਅਨੰਦ ਸੁਣੋ ਵਡ ਭਾਗੀ ਹੋ, ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਸੂਰੇ।
ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ।
ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੀ ਅਨਹਦ ਤੂਰੇ। ਸ਼ਲੋਕ।
ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ।
ਦਿਵਸ ਰਾਤ ਦੋਇ ਦਾਈ ਦਾਇਆ, ਖੇਲੇ ਸਗਲ ਜਗਤ।
ਚੰਗਿਆਈਆ ਬੁਰਿਆਈਆ ਵਾਚੈ ਧਰਮ ਹਦੂਰ।
ਕਰਨੀ ਆਪੋ ਆਪਣੀ, ਕੇ ਨੇੜੇ ਕੇ ਦੂਰ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ,
ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ,
ਕੇਤੀ ਛੁੱਟੀ ਨਾਲ।
ਛੁੱਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।